ਸਵਾਗਤ ਹੈ ਜੀ ਸਾਰਿਆਂ ਦਾ ਨਵੀਂ ਵੀਡੀਓ 'ਚ। ਆਪਾਂ ਆਏ ਸੀ ਭਗਤਾ ਭਾਈ ਕਾ, ਭਗਤੇ ਭਾਈ ਕੇ। ਅੱਜ ਨਾ ਤੁਹਾਨੂੰ ਭੂਤਾਂ ਵਾਲਾ ਖੂਹ ਦਿਖਾਉਣਾ। ਇਹ ਹੈਗੀ ਆ ਜਿੱਥੇ ਆਪਾਂ ਖੜੇ ਆ, ਇਹ ਜਗ੍ਹਾ ਹੈਗੀ ਆ ਭੂਤਾਂ ਵਾਲਾ ਖੂਹ। ਇਹ ਭਗਤੇ ਭਾਈ ਦੇ ਭਗਤੇ ਭਾਈ ਕੇ ਦੇ ਵਿੱਚ ਆਉਂਦੀ ਇਹ ਇਸ ਜਗ੍ਹਾ। ਆ ਦੇਖੋ ਇਹਦੀ ਬਾਹਰਲੀ ਦਿੱਖ ਤੇ ਆ ਹੈਗਾ ਖੂਹ ਜਿੱਥੇ ਆਪਾਂ ਖੜੇ ਆ। ਇੱਕ ਮਿੰਟ ਤੁਹਾਨੂੰ ਦਿਖਾਉਣਾ। ਆ ਬਾਹਰਲੀ ਪਾਰਕਿੰਗ, ਕਿੰਨੀ ਵੱਡੀ ਪਾਰਕਿੰਗ ਹੈ ਇੱਥੇ, ਤੇ ਆਹ ਵਾਲਾ ਖੂਹ ਆ। ਦੇਖੋ ਉੱਪਰ ਲਿਖਿਆ ਹੈਗਾ ਭੂਤਾਂ ਵਾਲਾ ਖੂਹ। ਇੱਧਰ ਗੱਡੀਆਂ ਦੀ ਪਾਰਕਿੰਗ ਆ। ਉਹ ਸਾਹਮਣੇ ਪੇਂਟਿੰਗ ਬੜੀ ਸੋਹਣੀ ਹੋਈ ਹੈ ਬਾਬਾ ਫਰੀਦ ਜੀ, ਇੱਧਰ ਯੋਧੇ। ਤੇ ਇਹਦੇ ਨਾਲ ਹੀ ਭੂਤਾਂ ਵਾਲੇ ਖੂਹ ਦੇ ਨਾਲ ਹੀ ਸਾਹਮਣੇ ਇਹ ਗੁਰਦੁਆਰਾ ਹੈਗਾ ਗੁਰੂ ਗੋਬਿੰਦ ਸਿੰਘ ਤੇ ਗੁਰੂ ਹਰਗੋਬਿੰਦ ਸਾਹਿਬ ਦਾ। ਉਹ ਦੋਨੇ ਗੁਰੂ ਇੱਥੇ ਆਏ ਸੀਗੇ, ਉਹਨਾਂ ਨੇ ਘੋੜੇ ਬੰਨੇ ਸੀਗੇ। ਤੇ ਆਹ ਵਾਲਾ ਭੂਤਾਂ ਵਾਲਾ ਖੂਹ ਤੁਹਾਨੂੰ ਦਿਖਾਉਂਦੇ ਆ। ਇਹਦੀ ਥੋੜੀ ਜਿਹੀ ਸਟੋਰੀ ਜਿੰਨੀ ਕੁ ਆਪਾਂ ਨੂੰ ਪਤਾ ਉਨੀ ਕੁ ਤੁਹਾਨੂੰ ਦੱਸਦੇ ਆ। ਆ ਜਾਓ। ਕਮੇਟੀ ਖੂਹ ਭੂਤਾਂ ਵਾਲਾ। ਇਹ ਖੂਹ ਦੇ ਉੱਪਰ ਹੁਣ ਛੱਤ ਪਈ ਆ, ਇੱਕ ਉੱਪਰ ਵਾਲੀ ਛੱਤ ਇਹ ਜਿਹੜੀ ਆਪਾਂ ਦੂਰੋਂ ਦਿਖਾਈ। ਤੇ ਆ ਪੇਂਟਿੰਗਾਂ ਬਣੀਆਂ ਭਾਈ ਗਹਿਲੋ ਜੀ ਦੀਆਂ। ਭਾਈ ਗਹਿਲੋ ਦੇ ਨਾਂ ਤੇ ਹੀ ਇਹ ਇਤਿਹਾਸ ਆ ਤੇ ਭਗਤੇ ਭਾਈ ਦੇ ਨਾਂ ਤੇ ਇਤਿਹਾਸ ਆ ਇਹ ਸਾਰਾ। ਖੂਹ ਨੂੰ ਜਾਣ ਦਾ ਇਹ ਰਸਤਾ ਨੀਚੇ, ਇੱਥੋਂ ਲੋਕ ਦਰਸ਼ਨ ਕਰਦੇ ਆ ਖੂਹ ਦੇ। ਖੂਹ ਦੇ ਚਾਰ ਚੁਫੇਰੇ ਇੱਕ ਵਾਰ ਦੇਖ ਲਈਏ। ਉਹ ਉੱਪਰ ਵੀ ਪੇਂਟਿੰਗਾਂ ਲੱਗੀਆਂ ਹੋਈਆਂ। ਭਾਈ ਗਹਿਲੋ ਇਹ ਪੰਜਵੀਂ ਪਾਤਸ਼ਾਹੀ ਤੇ ਸ੍ਰੀ ਗੁਰੂ ਰਾਮਦਾਸ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਟਾਈਮ ਤੇ ਇਹ ਮੁੱਖ ਸੇਵਾਦਾਰ ਹੁੰਦੇ ਸੀਗੇ ਗੁਰੂ ਸਾਹਿਬਾਨ ਦੇ। ਅੰਮ੍ਰਿਤਸਰ ਵੀ ਇਹਨਾਂ ਨੇ ਸੇਵਾ ਕਰੀ। ਆ ਦੇਖੋ ਉੱਪਰ ਜਿਹੜੀ ਪੇਂਟਿੰਗ ਲੱਗੀ ਆ ਨਾ, ਆਹਾ, ਇਹ ਹਰਿਮੰਦਰ ਸਾਹਿਬ 'ਚ ਸੇਵਾ ਕਰ ਰਹੇ ਭਾਈ ਗਹਿਲੋ ਜੀ। ਭਾਈ ਗਹਿਲੋ ਜੀ ਦੇ ਜਿਹੜੇ ਪੋਤਰੇ ਸੀ ਨਾ, ਉਹਨਾਂ ਦਾ ਨਾਂ ਸੀਗਾ ਭਗਤਾ ਭਾਈ। ਭਗਤਾ ਭਾਈ ਜਿਹੜੇ ਆ ਨਾ, ਉਹਨਾਂ ਨੇ ਇਹ ਖੂਹ ਬਣਵਾਇਆ ਸੀਗਾ। ਤੇ ਕਹਿੰਦੇ ਆ ਕਿ ਇੱਕ ਆ ਸਾਰੀ ਜਿਹੜੀ ਇਤਿਹਾਸ ਲਿਖਿਆ ਹੈਗਾ, ਡਿਸਕ੍ਰਿਪਸ਼ਨ ਲਿਖੀ ਹੈ, ਪਰ ਬਹੁਤ ਜ਼ਿਆਦਾ ਇਹ ਤਿੰਨ ਪੇਜ ਆ ਵੱਡੇ ਵੱਡੇ। ਪੜ੍ਹ ਸਕਦੇ ਤਾਂ ਪੜ੍ਹ ਲਿਓ ਸਕਰੀਨਸ਼ਾਟ ਮਾਰ ਕੇ।
ਇਤਿਹਾਸ ਮੈਂ ਦੱਸਦਾ ਤੁਹਾਨੂੰ, ਪਹਿਲਾਂ ਆਪਾਂ ਦੇਖ ਲਈਏ ਇੱਕ ਵਾਰ ਖੂਹ। ਖੂਹ ਦਾ ਚਾਰ ਚੁਫੇਰਾ ਮਤਲਬ ਆਹ ਸਾਈਡ ਤੋਂ ਬਣਾਈਆਂ ਹੈਗੀਆਂ। ਇਹ ਭੂਤਾਂ ਵਾਲਾ ਖੂਹ ਕਿਉਂ ਕਹਿੰਦੇ ਇਹਨੂੰ? ਕਿਉਂਕਿ ਇਹ ਖੂਹ ਹੀ ਭੂਤਾਂ ਨੇ ਬਣਾਇਆ ਸੀਗਾ ਤੇ ਭਾਈ ਭਗਤੇ ਭਾਈ ਨੇ ਇਹ ਬਣਵਾਇਆ ਸੀਗਾ ਖੂਹ ਭੂਤਾਂ ਤੋਂ, ਤੇ ਇਸ ਕਰਕੇ ਇਹਦਾ ਨਾਂ ਭੂਤਾਂ ਵਾਲਾ ਖੂਹ ਪੈ ਗਿਆ। ਆਪਾਂ ਨੀਚੇ ਦੇਖ ਕੇ ਆਉਂਦੇ ਹਾਂ। ਇਹ ਖੂਹ ਦਾ ਨੀਚੇ ਵਾਲੀ ਸਾਈਡ ਆ।
ਐਨਕ ਵੀ ਅੱਖਾਂ ਸਾਈਡਾਂ ਦੇ ਹੱਥ ਰੱਖੇ, ਹੱਥ ਜਮਾ ਨਾਲ ਲਾ ਕੇ।
ਪਾਣੀ ਤਾਂ ਹੈਗਾ ਖੂਹ 'ਚ ਜੀ? ਅੱਛਾ।
ਹੈਗਾ ਹੈਗਾ, ਮੈਨੂੰ ਦਿਸਿਆ ਨਹੀਂ ਸੀ, ਐਨਕ ਪੈਂਦੀ ਸੀਗੀ।
ਹੈ।
ਹਾਂ, ਹੈਗਾ।
ਕਹਿੰਦੇ ਪਾਣੀ ਵੀ ਹੈਗਾ ਖੂਹ ਦੇ ਵਿੱਚ। ਆਹ ਖੂਹ ਆ, ਪਰ ਇਹਦੇ ਮੂਹਰੇ ਸੀਸਾ ਲੱਗਿਆ ਹੈਗਾ। ਦੇਖੋ, ਆਪਾਂ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ। ਜੇ ਦਿਸ ਰਿਹਾ ਤਾਂ ਦੇਖੋ, ਇਹ ਖੂਹ ਆ। ਹਾਂ, ਪਾਣੀ ਵੀ ਹੈਗਾ। ਸ਼ਾਇਦ ਤੁਹਾਨੂੰ ਨਾ ਦਿਸੇ, ਪਰ ਖੂਹ ਤੁਹਾਨੂੰ ਜ਼ਰੂਰ ਦਿਸੂਗਾ। ਉਹ ਦੇਖੋ, ਮੈਂ ਕੋਸ਼ਿਸ਼ ਕਰ ਰਿਹਾ ਤੁਹਾਨੂੰ ਦਿਖਾਉਣ ਦੀ। ਇਹ ਖੂਹ ਦਾ ਜਿਹੜਾ ਇਤਿਹਾਸ ਹੈ ਨਾ ਦੋਸਤੋ, ਇਹ ਭਗਤਾ ਭਾਈ ਜਿਹੜਾ ਕਿ ਭਾਈ ਗਹਿਲੋ ਦਾ ਪੋਤਰਾ ਸੀਗਾ। ਭਾਈ ਗਹਿਲੋ ਸੀਗੇ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ ਦੇ ਸੇਵਕ ਸੀਗੇ, ਉਹਨਾਂ ਦੀ ਸੇਵਾ ਕਰਦੇ ਸੀਗੇ, ਤਾਂ ਉਹਨਾਂ ਦਾ ਪੋਤਰਾ ਸੀਗਾ ਭਗਤਾ ਭਾਈ। ਭਗਤਾ ਭਾਈ ਦੇ ਵਿੱਚ ਵੀ ਜਿਹੜੀਆਂ ਗੁਰੂ ਸਾਹਿਬਾਨ ਦਾ ਕੋਈ ਵਰ ਸੀਗਾ ਇਹਨਾਂ ਦੇ ਪਿਤਾ ਜੀ ਭਾਈ ਗਹਿਲੋ ਜੀ ਦਾ, ਕਿ ਤੁਹਾਡੇ ਵਿੱਚ ਵੀ ਅਥਾਹ ਸ਼ਕਤੀਆਂ ਹੋਣਗੀਆਂ, ਤੁਹਾਨੂੰ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣਗੀਆਂ। ਇਸ ਕਰਕੇ ਇਹਨਾਂ ਦੇ ਵਿੱਚ ਵੀ ਰਿੱਧੀਆਂ ਸਿੱਧੀਆਂ ਸੀਗੀਆਂ। ਇਹ ਭਗਤੀ ਬਹੁਤ ਕਰਦੇ ਸੀਗੇ ਪਰਮਾਤਮਾ ਦੀ। ਤਾਂ ਇਹਨਾਂ ਨੇ ਤਾਂ ਇਹਨਾਂ ਨੇ ਭਗਤਾ ਭਾਈ ਕੇ ਭਾਈ ਜੀ ਨੇ ਇੱਕ ਆਪਣੇ ਸੇਵਕ ਨੂੰ ਭੇਜਿਆ ਸੀਗਾ ਇੱਥੇ ਮਾਲਵੇ 'ਚ ਖੂਹ ਲਾਉਣ ਦੇ ਲਈ। ਪਾਣੀ ਦੀ ਕਮੀ ਸੀ, ਇਹਨਾਂ ਨੇ ਕਿਸੇ ਨੂੰ ਆਪਣੇ ਸੇਵਕ ਨੂੰ ਕਿਹਾ ਸੀਗਾ ਤੁਸੀਂ ਮਾਲਵੇ 'ਚ ਖੂਹ ਲਾਉਣਾ। ਇਸ ਜਗ੍ਹਾ 'ਤੇ ਉਹ ਖੂਹ ਲਾ ਰਹੇ ਸੀ ਤਾਂ ਖੂਹ ਦੇ ਵਿੱਚ ਨਾ ਪਾੜ ਪੈ ਗਿਆ। ਖੂਹ ਦੇ ਵਿੱਚ ਪਾੜ ਪੈ ਗਿਆ, ਉਹਨਾਂ ਦੀ ਬਹੁਤ ਦਿਨਾਂ ਦੀ ਮਿਹਨਤ ਸੀਗੀ, ਉਹ ਖਰਾਬ ਹੋ ਗਈ। ਭਾਈ ਗਹਿਲੋ ਜੀ ਜਿੱਥੇ ਵੀ ਬੈਠ ਉਹ ਸੋਰੀ ਭਗਤਾ ਭਾਈ ਜਿੱਥੇ ਵੀ ਬੈਠੇ ਸੀਗੇ, ਉਹਨਾਂ ਨੂੰ ਖਿਆਲ ਆਇਆ ਕਿ ਇਹ ਤਾਂ ਗਲਤ ਹੋ ਗਿਆ, ਮੇਰੇ ਸੇਵਕਾਂ ਨੇ ਇੰਨੀ ਮਿਹਨਤ ਕਰੀ। ਤਾਂ ਉਹਨਾਂ ਨੇ ਦੇ ਵੱਸ 'ਚ ਇੱਕ ਭੂਤ ਸੀਗਾ।
ਉਹ ਦੈਵੀ ਸ਼ਕਤੀ ਸੀ ਉਹਨਾਂ ਦੇ ਵੱਸ 'ਚ, ਉਹਨਾਂ ਨੇ ਉਹਨੂੰ ਬੁਲਾਇਆ, ਉਹ ਦੈਵੀ ਸ਼ਕਤੀ ਉਸੇ ਟਾਈਮ ਪ੍ਰਗਟ ਹੋ ਗਈ ਤੇ ਉਹਨਾਂ ਨੇ ਦੱਸਿਆ, ਦੱਸੋ ਗੁਰੂ ਜੀ ਕੀ ਹੁਕਮ ਆ? ਤਾਂ ਇਹਨਾਂ ਨੇ ਭਗਤਾ ਭਾਈ ਜੀ ਨੇ ਕਿਹਾ ਕਿ ਇਹ ਸਾਡਾ ਖੂਹ ਬਣਾਉਣਾ। ਤਾਂ ਕਹਿੰਦੇ ਆ ਕਿ ਉਸ ਭੂਤ ਨੇ ਆਪਣੀ ਫੌਜ ਲਾ ਕੇ ਰਾਤੋਂ ਰਾਤ ਸਵੇਰ ਨੂੰ ਖੂਹ ਪੱਟਤਾ ਸੀਗਾ। ਸਵੇਰੇ ਜਿਹੜਾ ਖੂਹ ਆ ਉਹ ਚਾਲੂ ਹੋ ਗਿਆ ਸੀਗਾ ਤੇ ਇਸ ਕਰਕੇ ਇਹਦਾ ਇਤਿਹਾਸ ਆ, ਇਹ ਭੂਤਾਂ ਵਾਲਾ ਖੂਹ ਆ, ਮਤਲਬ ਇਹਨੂੰ ਬੁਲਾਉਂਦੇ ਆ ਸਾਰੇ, ਪੂਰੇ ਮਾਲਵੇ 'ਚ ਮਸ਼ਹੂਰ ਆ, ਪੂਰੇ ਪੰਜਾਬ 'ਚ। ਤਾਂ ਇਹ ਹੈ ਵੀ ਬਣਾਇਆ ਵੀ ਭੂਤ ਨੇ ਸੀਗਾ ਤੇ ਇਸ ਕਰਕੇ ਇਹਨੂੰ ਭੂਤਾਂ ਵਾਲਾ ਖੂਹ ਕਿਹਾ ਜਾਂਦਾ। ਤੁਸੀਂ ਜਦੋਂ ਵੀ ਬਠਿੰਡੇ ਆਓ ਤਾਂ ਜ਼ਰੂਰ ਦੇਖ ਕੇ ਜਾਇਓ, ਰਸਤੇ 'ਚ ਭਗਤੇ ਭਾਈ ਕੇ ਇਹ ਪੈਂਦਾ, ਪਿੰਡ ਦੇ ਵਿੱਚ ਲੱਗਿਆ ਹੈਗਾ ਇਹ ਖੂਹ। ਚਲੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ।